ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ? ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਇੱਕ ਬਹੁਤ ਹੀ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਆਪਾਂ ਫਨੀ ਫਨੀ ਕਮੈਂਟ ਪੜਾਂਗੇ। ਕਮੈਂਟ ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਸੋ ਕਰਦੇ ਆ ਆਪਾਂ ਵੀਡੀਓ ਨੂੰ ਸਟਾਰਟ। ਏ ਨਾਨ, ਜੇ ਗਲਤੀ ਨਾਲ ਵਿਆਹ ਹੋ ਗਿਆ ਤਾਂ ਤਰਸ ਕਰ ਲਾ ਬਾਕੀਆਂ ਤੇ, ਕਿਉਂ ਕਲੇਜੇ ਸਾੜਦਾ ਲੋਕਾਂ ਦੇ? ਪਿੱਛੇ ਗਰੁੱਪ ਵੀ ਖੜਾ ਨਾਲ ਦਾ।
ਜਿਹੜਾ ਉਹਦੇ ਬਾਰੇ ਬੋਲੇ ਫੜ ਕੇ ਮੈਂ ਦੇੜਤਾ, ਦਿਲ ਦੇ ਜਿੰਦੇ ਨੂੰ ਲੱਗੀ ਇੱਕੋ ਇੱਕ ਚਾਬੀ। ਮੈਨੂੰ ਮੇਰੇ ਤੋਂ ਵੀ ਵੱਧ ਯਾਰੋ ਚਾਹੁੰਦੀ ਤੁਹਾਡੀ ਭਾਬੀ।
ਇੱਧਰ ਕਾਲਜੇ ਫੁੱਕੀ ਜਾਂਦਾ, ਸਾਨੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਨਹੀਂ ਮਿਲ ਰਹੀ। ਉਸਤਾਦ ਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ, ਉਹ ਵੀ ਡਾਲਰਾਂ 'ਚ। ਫਿੱਟੇ ਮੂੰਹ ਸਾਡੇ। ਮੇਰਾ ਜੀ ਕਰਦਾ ਆਪਦੇ ਖਿੱਚ ਖਿੱਚ ਚਪੇੜਾਂ ਮਾਰਾਂ। ਗੱਡੀ ਥੱਲੇ ਆ, ਗੱਲ ਨਹੀਂ ਬਣੀ। ਭਰਾਵਾ, ਤੂੰ ਗੋਲੀ ਚਲਾ ਕੇ ਮਰਿਆ, ਅਸੀਂ ਤਾਂ ਤੇਰੀ ਰੀਲ ਦੇਖ ਕੇ। ਭਰਾਵਾ, ਗੋਲੀ ਕੁਰਸੀ ਤੇ ਬੈਠ ਕੇ ਹੀ ਮਾਰ ਲੈਂਦਾ।
ਤੈਨੂੰ ਛੇੜੂ ਜੇ ਕੋਈ ਕਹਿ ਕੇ ਬੱਗੀ ਤਿੱਤਰੀ, ਛੇੜੂ ਜੇ ਕੋਈ ਕਹਿ ਕੇ ਬੱਗੀ ਤਿੱਤਰੀ, ਖੰਭ ਛਾਂਗਦੀ ਜਦੇ ਨੀ ਉਸੇ ਕਾਉਂਦੇ ਦੱਬਦੀ ਏ ਦੱਸ ਜੱਟੀਏ, ਜੱਗ ਅਸਲਾ ਬਣਾਤਾ ਤੇਰੇ ਨਾਲ।
ਅਸੀਂ ਤਾਂ ਬਸ ਰੋਟੀਆਂ ਖਾਣ ਆਏ ਆ ਦੁਨੀਆ ਤੇ। ਅਸਲੇ ਵਰਗਾ ਤਾਂ ਆਪ ਆ, ਵਧੀਆ ਕੁਆਲਿਟੀ ਦਾ ਜ਼ਹਿਰ ਕਿੱਥੋਂ ਮਿਲੂ? ਰੰਗ ਤਾਂ ਭਰਾਵਾ ਮੇਰਾ ਵੀ ਕਾਲਾ ਵਾ, ਪਰ ਤੇਰਾ ਤਾਂ ਬੇੜਾ ਹੀ ਗਰਕ ਆ। ਚੰਗੀ ਫਸਲ ਨੂੰ ਕੀੜਾ ਖਾ ਜਾਂਦਾ।
ਅੱਖੀਆਂ ਮਰ ਜਾਣੀਆਂ, ਇੱਕ ਦਿਨ ਲੜ ਜਾਣੀਆਂ। ਅੱਖੀਆਂ ਮਰ ਜਾਣੀਆਂ, ਮਰ ਜਾਣੀਆਂ, ਇੱਕ ਦਿਨ ਲੜ ਜਾਣੀਆਂ। ਜਿੱਥੇ ਸ਼ਮਾ ਰਹਿੰਦੀ, ਜਿੱਥੇ ਸ਼ਮਾ ਰਹਿੰਦੀ, ਉੱਥੇ ਪਰਵਾਨਾ ਲਾਜ਼ਮੀ ਲਾਜ਼ਮੀ ਦਿਲ ਦਾ ਖੋ ਜਾਣਾ, ਇਸ਼ਕ ਤੈਨੂੰ ਵੀ ਹੋ।
ਬਾਈ, ਕੀ ਕਹਿੰਦਾ ਡਾਕਟਰ, ਬਵਾਸੀਰ ਹਟ ਜੂ ਜਾਂ ਨਹੀਂ? ਇੰਨਾ ਤਾਂ ਸਰੀਰ ਵੀ ਨਹੀਂ ਜਿੰਨੀਆਂ ਬਾਹਾਂ ਫੈਲਾਈਆਂ। ਇਹਨੂੰ ਕਿਰਪਾ ਕਰਕੇ ਅਫਰੀਕਾ ਵਿੱਚ ਵੇਚਿਆ ਜਾਵੇ।
ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ, ਨੈਣਾਂ ਨੂੰ ਉਹ ਦੂਰ ਤੱਕ ਨਹੀਂ ਦਿਸਦਾ। ਰੰਗ ਪੁੱਛੇ ਰੰਗ ਰੂਪ ਜਿਹਦੀ ਤਸਵੀਰ ਦਾ।
ਬਿਜਲੀ ਦੀ ਲਿਸ਼ਕੌਰ ਪੈ ਗਈ ਇਹਨੂੰ। ਸਾਲਾ ਨੱਚਦਾ ਇਹ ਪਿਆ, ਸ਼ਰਮ ਮੈਨੂੰ ਆਉਂਦੀ ਪਈ। ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ। ਬਹਿ ਕੇ ਦੱਸ ਵੀਰ, ਕੀ ਹੋਇਆ? ਤੇਰਾ ਭੰਗੜਾ ਦੇਖ ਕੇ ਸ਼ੇਖ ਨੇ ਗੋਲੀ ਮਾਰ ਦੇਣੀ। ਕਿਹੜੀ ਕੰਮੇ ਪਿਆ ਵੀਰੇ? ਪਿੱਛੇ ਗੱਡੀ ਖੜੀ, ਉਹਦੇ ਥੱਲੇ ਆ ਜਾ।